ਅੰਮ੍ਰਿਤਸਰ ਥਾਣਾ ਈ ਡਿਵੀਜ਼ਨਲ ਦੇ ਅਧੀਨ ਆਉਂਦੇ ਇਲਾਕੇ ਕਾਠੀਆ ਵਾਲੇ ਬਾਜ਼ਾਰ ਵਿੱਚ ਗੋਲੀ ਚੱਲਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਿਸ ਦੀ ਪਹਿਚਾਣ ਸੋਨੂ ਮੋਟਾ ਵਜੋਂ ਹੋਈ ਹੈ। ਜ਼ਿਕਰਯੋਗ ਹੈ ਕਿ ਬੀਤੇ ਸਾਲ ਵੀ ਲੋਹਗੜ੍ਹ ਦੇ ਕੋਲ ਗੋਲੀ ਚੱਲੀ ਸੀ, ਜਿਸ ਵਿੱਚ ਅਭਿਰਾਜ ਸਿੰਘ ਪੁੱਤਰ ਗੁਰਦੀਪ ਸਿੰਘ ਉੱਪਰ ਧਾਰਾ ਤਿੰਨ ਸੌ ਸੱਤ ਦਾ ਮਾਮਲਾ ਦਰਜ ਕੀਤਾ ਗਿਆ ਸੀ। ਇਹ ਉਹੀ ਰੰਜਿਸ਼ ਦਾ ਮਾਮਲਾ ਸਾਹਮਣੇ ਨਜ਼ਰ ਆ ਰਿਹਾ ਹੈ, ਜਿਸ ਵਿੱਚ ਅਭਿਰਾਜ ਸਿੰਘ ਪੁੱਤਰ ਗੁਰਦੀਪ ਸਿੰਘ ਨੇ ਦਿਨ ਦਿਹਾੜੇ ਭੀੜ ਭਰੇ ਇਲਾਕੇ ਕਾਠੀਆ ਵਾਲੇ ਬਾਜ਼ਾਰ, ਜਿਸ ਨੇ ਨਾਲ ਗੁਰੂ ਬਾਜ਼ਾਰ ਸ਼੍ਰੀ ਦਰਬਾਰ ਸਾਹਿਬ ਬਿਲਕੁਲ ਕੋਲ ਹੈ, ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਲੋਕਾਂ ਦਾ ਆਉਣਾ ਜਾਣਾ ਰਹਿੰਦਾ ਹੈ। ਦੱਸ ਦਈਏ, ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਤਹਿਤ ਸੋਨੂ ਮੋਟੇ ਦਾ ਘਰ ਵੀ ਤੋੜਿਆ ਸੀ।
ਇੱਥੇ ਕਾਠੀਆਂ ਵਾਲਾ ਬਾਜ਼ਾਰ ਆ, ਥਾਣਾ ਕੋਤਵਾਲੀ ਦੇ ਵਿੱਚ ਪੈਂਦਾ, ਜਿੱਥੇ ਰਿਪੋਰਟ ਹੋਇਆ ਸੀਗਾ। ਮੌਕੇ ਤੇ ਆਏ ਆ ਤੇ ਇਸ ਦੀ ਜਿਹੜੀ ਆ ਤਸਦੀਕ ਸਾਡੇ ਵੱਲੋਂ ਕੀਤੀ ਜਾ ਰਹੀ ਆ, ਜਿਸ ਦੇ ਵਿੱਚ ਅ, ਜਿਹੜੇ ਅ, ਦੋ ਟੂ ਵੀਲਰ ਦੇ ਸਵਾਰ ਨੌਜਵਾਨ ਆਏ ਨੇ, ਜਿੱਥੇ ਇੱਕ ਰਵਨੀਤ ਸਿੰਘ ਦੇ ਨਾਮ ਅ, ਲੜਕੇ ਨੂੰ ਜਿਹੜਾ ਗੋਲੀਆਂ ਲ- ਅ, ਜਿਹੜੀਆਂ ਮਾਰੀਆਂ ਗਈਆਂ ਨੇ। ਉਸ ਦੀ ਜਿਹੜੀ ਮੌਕੇ ਤੇ ਅਸੀਂ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਕਰਕੇ ਜਿਹੜੀ ਇਸ ਦਾ ਫਾਈਨਲ ਹੋਊਗਾ ਤੁਹਾਨੂੰ ਦੱਸਿਆ ਜਾਵੇਗਾ।
ਹੂੰ ਹੂੰ ਤਾਂ ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ ਇੱਥੇ?
ਇੱਥੇ ਅ, ਫਿਲਹਾਲ ਅਸੀਂ ਰੌਂਦ ਜਿਹੜੇ ਇਹਦੇ ਮੌਕੇ ਦੀ ਜਿਹੜਾ ਮੁਲਾਹਜ਼ਾ ਕਰ ਲਿਆ, ਰੌਂਦ ਅਸੀਂ ਕਬਜ਼ੇ 'ਚ ਲੈ ਰਹੇ ਹਾਂ ਜਿਹੜੇ ਖਾਲੀ ਖੋਲ ਨੇ, ਤੇ ਸਾਰਾ ਇੱਕ ਵਾਰੀ ਇਨਵੈਸਟੀਗੇਟ ਕਰਨ ਤੋਂ ਬਾਅਦ ਤੁਹਾਨੂੰ ਇਹ ਸਾਰਾ ਦੱਸ ਨੌਜਵਾਨ।
ਤਾਂ ਸੀਸੀਟੀਵੀ ਆ ਗਈ ਹੈ ਜੀ ਸਾਹਮਣੇ, ਕੈਮਰੇ ਦੇਖੇ ਗਏ ਜੀ ਪੁਲਿਸ ਦੇ ਵੱਲੋਂ?
ਇਹ ਸਾਰੀਆਂ ਟੀਮਾਂ ਲਗਾ ਦਿੱਤੀਆਂ ਗਈਆਂ ਨੇ ਸੀਸੀਟੀਵੀ ਲਈ, ਤੇ ਇਹਦੇ ਵਿੱਚ ਅ, ਸਾਡੇ ਕੋਲ ਇਨੀਸ਼ੀਅਲ ਲੀਡਸ ਜਿਹੜੀਆਂ ਨੇ ਆਈਆਂ ਨੇ, ਇਨੀਸ਼ੀਅਲ ਲੀਡਸ ਤੇ ਵਰਕਆਊਟ ਕਰਕੇ ਇਸ ਨੂੰ ਛੇਤੀ ਹੱਲ ਕਰ ਲਿਆ ਜਾਵੇ।
ਸਰ, ਇਹ ਰੰਜਿਸ਼ ਦਾ ਮਾਮਲਾ ਕੀ ਹੈਗਾ ਵਾ?
ਅਜੇ ਇਨੀਸ਼ੀਅਲ ਵੇਖੋ, ਇਨੀਸ਼ੀਅਲ ਜਿਹੜੀ ਇਨਵੈਸਟੀਗੇਸ਼ਨ ਹੈ, ਇਹਦੇ ਵਿੱਚ ਤੁਹਾਨੂੰ ਦੱਸਿਆ ਵੀ ਸਾਡੇ ਕੋਲ ਇਨੀਸ਼ੀਅਲ ਲੀਡਸ ਆ ਗਈਆਂ ਨੇ, ਇਹਨੂੰ ਅਸੀਂ ਛੇਤੀ ਹੱਲ ਕਰਕੇ ਤੁਹਾਨੂੰ ਸਾਰਿਆਂ ਨੂੰ ਦੱਸ ਹਾਂ ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ
ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸਾ ਕੀਤਾ ਜਾਏਗਾ ਜੀ ਪੁਲਿਸ ਦੇ ਵੱਲੋਂ? ਠੀਕ ਹੈ,
ਸਰ, ਬੀਤੇ ਸਾਲ ਵੀ ਗੋਲੀ ਚੱਲੀ ਸੀ ਤੇ ਇਸ ਅ, ਲੋਹਗੜ੍ਹ ਚੌਂਕ ਦੇ ਵਿੱਚ, ਉਸੇ ਰੰਜਿਸ਼ ਦੇ ਨਾਲ ਸੰਬੰਧਿਤ।
ਬਿਲਕੁਲ। ਇਨੀਸ਼ੀਅਲੀ ਮੈਂ ਕੁਝ ਨਹੀਂ ਕਹਿ ਸਕਦਾ ਜੀ, ਇਹਦੇ ਵਿੱਚ ਸਾਰੀ ਤਫਤੀਸ਼ ਕਰਨ ਤੋਂ ਬਾਅਦ ਤਾਂ ਤੁਹਾਡੇ ਨਾਲ ਜਿਹੜਾ ਵਾ ਸਾਰਾ ਅ, ਖੁਲਾਸਾ ਕੀਤਾ ਜਾਵੇਗਾ।
ਠੀਕ ਹੈ ਜੀ, ਠੀਕ।
ਮੇਰਾ ਮਾਈਕ ਬੰਦ ਸੀ ਬਸ।